ਜਲੰਧਰ ਦੇ ਵੱਡਾ ਸਾਈਪੁਰ ਇਲਾਕੇ 'ਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਚੌਥੀ 'ਚ ਪੜ੍ਹਦੀ ਇੱਕ ਬੱਚੀ ਅਚਾਨਕ ਗਾਇਬ ਹੋ ਗਈ। ਕੰਮ ਤੇ ਗਏ ਬੱਚੀ ਦੇ ਮਾਪੇ ਜਦ ਦੁਪਹਿਰ ਦਾ ਖਾਣਾ ਖਾਣ ਲਈ ਘਰ ਆਏ ਤਾਂ ਦੋ ਬੱਚੀਆਂ ਘਰ ਵਿੱਚ ਇੱਕ ਚਿੱਠੀ ਦੇਣ ਆਈਆਂ, ਜੋ ਕਿ ਘਰੋਂ ਗਾਇਬ ਹੋਈ ਬੱਚੀ ਨੇ ਲਿਖੀ ਸੀ। ਬੱਚੀ ਦੇ ਪਿਤਾ ਨੇ ਥਾਣਾ ਨੰਬਰ ਅੱਠ ਦੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਕਿ ਸਵੇਰੇ ਲਗਭਗ ਸਾਢੇ ਅੱਠ ਵਜੇ ਉਹ ਘਰੋਂ ਨੌਕਰੀ ਲਈ ਚਲਾ ਗਿਆ ਸੀ। ਕੁਝ ਸਮੇਂ ਬਾਅਦ ਪਤਨੀ ਵੀ ਚਲੀ ਗਈ। ਪਰਿਵਾਰ ਵਿੱਚ ਕੁੱਲ ਪੰਜ ਬੱਚੇ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਛੋਟੀ ਬੱਚੀ ਚੌਥੀ ਜਮਾਤ ਵਿੱਚ ਪੜ੍ਹਦੀ ਹੈ। ਪਿਤਾ ਨੇ ਦੱਸਿਆ ਕਿ ਦੁਪਹਿਰ ਦੋ ਵਜੇ ਉਹ ਖਾਣਾ ਖਾਣ ਘਰ ਆਇਆ ਤਾਂ ਦੇਖਿਆ ਕਿ ਉਹਨਾਂ ਦੀ ਸਭ ਤੋਂ ਛੋਟੀ ਬੱਚੀ ਘਰ 'ਚ ਨਹੀਂ ਸੀ। ਬੱਚੀ ਨੂੰ ਹਾਲੇ ਉਹ ਲੱਭ ਹੀ ਰਹੇ ਸਨ ਕਿ ਘਰ ਵਿੱਚ ਦੋ ਛੋਟੀਆਂ ਬੱਚੀਆਂ ਆਈਆਂ, ਜਿਨ੍ਹਾਂ ਦੇ ਹੱਥ ਵਿੱਚ ਇੱਕ ਡੱਬਾ ਸੀ। ਜਿਉਂ ਹੀ ਉਹਨਾਂ ਡੱਬਾ ਖੋਲ੍ਹਿਆ ਤਾਂ ਉਸ ਵਿੱਚ ਇੱਕ ਚਿੱਠੀ ਮਿਲੀ, ਜੋ ਕਿ ਉਹਨਾਂ ਦੀ ਬੱਚੀ ਨੇ ਲਿਖੀ ਸੀ। ਬੱਚੀ ਨੇ ਲਿਖਿਆ ਕਿ ਉਹ ਆਪਣੀ ਮਰਜ਼ੀ ਨਾਲ ਜਾ ਰਹੀ ਹੈ, ਪਰਿਵਾਰ ਵਾਲੇ ਉਸ ਦੀ ਟੈਨਸ਼ਨ ਨਾ ਲੈਣ, ਉਹ ਜਿੱਥੇ ਵੀ ਰਹੇਗੀ ਖੁਸ਼ ਰਹੇਗੀ। ਬੱਚੀ ਨੇ ਇਹ ਵੀ ਲਿਖਿਆ, ਮੈਂ ਤੁਹਾਡੀ ਦੋਵਾਂ ਦੀ ਨਿੱਤ ਦੀ ਲੜਾਈ ਤੋਂ ਤੰਗ ਆ ਕੇ ਘਰੋਂ ਜਾ ਰਹੀ ਹਾਂ। ਹਾਲਾਂਕਿ ਬੱਚੀ ਦੇ ਪਿਤਾ ਨੇ ਪੁਲਿਸ ਅੱਗੇ ਪੇਸ਼ ਹੋ ਕੇ ਸ਼ੱਕ ਪ੍ਰਗਟਾਇਆ ਕਿ ਉਹਨਾਂ ਦੀ ਬੱਚੀ ਨੂੰ ਕੋਈ ਅਣਪਛਾਤਾ ਵਿਅਕਤੀ ਵਰਗਲਾ ਕੇ ਆਪਣੇ ਨਾਲ ਲੈ ਗਿਆ। ਬੱਚੀ ਆਪਣੇ ਨਾਲ ਇੱਕ ਮੋਬਾਈਲ ਵੀ ਲੈ ਗਈ ਹੈ, ਜਿਸ ਦਾ ਨੰਬਰ ਪੁਲਿਸ ਨੂੰ ਦੇ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਵਰਗਲਾ ਕੇ ਆਪਣੇ ਨਾਲ ਲਿਜਾਣ ਦਾ ਕੇਸ ਦਰਜ ਕਰ ਲਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ।